ਫਗਵਾੜਾ ਦਾ ਮਸ਼ਹੂਰ ਮਾਨ ਰਿਜ਼ੋਰਟ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ। ਦਰਅਸਲ ਇਸ ਰਿਜ਼ੋਰਟ ਤੇ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਜਿਸ ਮੁੰਡੇ ਦਾ ਵਿਆਹ ਸੀ, ਐਨਆਰਆਈ ਪਰਿਵਾਰ ਸੀ, ਤੇ ਮੁੰਡੇ ਦੀ ਮਾਤਾ ਦਾ ਪਰਸ ਚੋਰੀ ਹੋ ਜਾਂਦਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਪਰਸ ਦੇ ਵਿੱਚ ਵੀਹ ਲੱਖ ਤੋਂ ਵੀ ਜ਼ਿਆਦਾ ਰੁਪਏ ਸਨ। ਉਸ ਦੀ ਮਾਤਾ ਦਾ ਕਹਿਣਾ ਹੈ ਕਿ ਦਸ ਲੱਖ ਦੇ ਕਰੀਬ ਫੋਰਨ ਕਰੰਸੀ, ਕੁਝ ਇੰਡੀਅਨ ਕਰੰਸੀ ਤੇ ਇਸ ਦੇ ਨਾਲ ਗਹਿਣਿਆਂ ਦੇ ਨਾਲ ਨਾਲ ਕੀਮਤੀ ਸਮਾਨ ਵੀ ਪਰਸ 'ਚ ਮੌਜੂਦ ਸੀ। ਤੇ ਤੇ ਪਹਿਲਾਂ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕਰਨ ਦੀ ਗੱਲ ਕੀਤੀ ਜਾਂਦੀ ਤਾਂ ਪੈਲੇਸ ਵਾਲੇ ਇਹ ਕਹਿ ਦਿੰਦੇ ਹਨ ਕਿ ਦੋ ਤਿੰਨ ਮਿੰਟ ਵਾਸਤੇ ਕੈਮਰੇ ਬੰਦ ਹੋ ਗਏ ਸੀਗੇ। ਤੇ ਫਿਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਲੱਗਿਆ ਕਿ ਪੈਲੇਸ ਵਾਲੇ ਵੀ ਵਿੱਚ ਮਿਲੇ ਹੋਏ ਨੇ, ਤੇ ਉਸ ਤੋਂ ਬਾਅਦ ਦੁਬਾਰਾ ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਦੋ ਮੁੰਡੇ ਜੋ ਕਿ ਕੋਟ ਪੈਂਟ ਪਾ ਕੇ ਵਿਆਹ ਦੇ ਵਿੱਚ ਸ਼ਾਮਲ ਹੋਏ ਸਨ, ਉਹਨਾਂ ਦੇ ਵੱਲੋਂ ਪਰਸ ਚੋਰੀ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਕਿ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਕੀਤੀ, ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਇਸ ਦੀ ਸ਼ਿਕਾਇਤ ਦੇ ਦਿੱਤੀ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਤਾਂ ਵਿਆਹ ਦੀਆਂ ਖੁਸ਼ੀਆਂ ਵੀ ਨਹੀਂ ਮਨਾ ਸਕੇ ਤੇ ਸਾਡੀਆਂ ਖੁਸ਼ੀਆਂ ਗਮ ਦੇ ਵਿੱਚ ਤਬਦੀਲ ਹੋ ਗਈਆਂ। ਹਾਲੇ ਸਮਾਗਮ ਸ਼ੁਰੂ ਵੀ ਨਹੀਂ ਹੋਇਆ ਸੀ, ਜਾਗੋ ਵਾਲਾ ਦਿਨ ਸੀ ਜਦੋਂ ਇਹ ਪਰਸ ਦੀ ਚੋਰੀ ਹੁੰਦੀ ਹੈ। ਹੁਣ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਦੇਖਦੇ ਹਾਂ ਕਿ ਕੌਣ ਨੇ ਚੋਰ ਜਿਨ੍ਹਾਂ ਦੇ ਵੱਲੋਂ ਇਸ ਪਰਸ ਦੀ ਚੋਰੀ ਕੀਤੀ ਗਈ ਹੈ।
ਮਾਨ ਰਿਸੋਰਟ ਦੇ ਵਿੱਚ ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ, ਜੇ ਜਿਹਦੇ ਵਿੱਚ ਮੇਰਾ ਦਸ ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ, ਵੀਹ ਨਹੀਂ ਵੀਹ ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਕਰੰਸੀ ਵਿੱਚ ਸੀਗੀ।
ਅੱਜ ਸਾਡੀ ਜਾਗੋ ਸੀਗੀ, ਕੈਸ਼। ਕਿੰਨੇ ਵਿਅਕਤੀ ਸੀਗੇ ਜੀ?
ਠੀਕ ਹੈ ਜੀ, ਉਹ ਦੋ ਦੋ ਤਿੰਨ ਹਜ਼ਾਰ ਜ਼ੀਰੋ ਸੀਗਾ ਵਿੱਚ।
ਇੰਡੀਅਨ ਰੁਪਏ ਦਾ ਉੱਤੇ ਵੀਹ ਲੱਖ ਟੋਟਲ ਵੀਹ ਲੱਖ ਰੁਪਏ ਹੋ ਗਿਆ। ਟੋਟਲ ਵੀਹ ਲੱਖ ਰੁਪਏ।
ਫਿਰ ਮੇਰੀ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ, ਇਸ ਵਿੱਚ ਮੇਰੀ ਵੀ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਛ ਵੀ ਇੰਜੋਏ ਨਹੀਂ ਕਰ ਸਕੇ।
ਕੋਈ ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈ- ਪੈਲਸ ਵਾਲੇ ਕਹਿੰਦੇ ਦੋ ਮਿੰਟ ਲਈ ਤਿੰਨ ਮਿੰਟ ਲਈ ਕੈਮਰੇ ਬੰਦ ਹੋ ਗਏ।
ਹਾਂਜੀ।
ਇੱਦਾਂ ਕਿੱਦਾਂ ਬੰਦ ਹੋ ਗਏ?
ਕੋਈ
ਹਾਂ, ਦੋ ਤਿੰਨ ਮਿੰਟ ਨਾ ਕੈਮਰੇ ਬੰਦ ਹੋਏ ਆ।
ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ।
ਕੈਮਰੇ ਕੈਮਰੇ ਚੱਲ ਨਹੀਂ ਰਹੇ ਜੀ?
ਅਸੀਂ ਕਹਿੰਦੇ ਤਿੰਨ ਮਿੰਟ ਲਈ ਕੈਮਰੇ, ਤਿੰਨ ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਉਦੋਂ ਹੀ ਕੈਮਰੇ ਕੈਮਰੇ ਬੰਦ ਹੋਏ ਜਦੋਂ
ਹਾਂਜੀ ਹਾਂਜੀ
ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ।
ਇੱਥੋਂ ਲੈ ਕੇ ਭੱਜਿਆ।
ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਮੇਰੀ ਮਾਸੀ ਦੇ ਲੜਕੇ ਦੀ ਜਾਗੋ ਸੀਗੀ ਪੈਲਸ 'ਚ ਤੇ ਅਸੀਂ ਜਾਗੋ ਦੇ ਫੰਕਸ਼ਨ ਤੇ ਆਏ ਆ। ਹਲੇ ਪੈਲਸ ਦੇ ਵਿੱਚ ਆਏ ਆ, ਮਾਨ ਰਿਸੋਰਟ ਆ, ਮਾਨ ਰਿਸੋਰਟ ਫਗਵਾੜੇ ਚਾਚੋਕੀ ਦੇ ਵਿੱਚ। ਅਸੀਂ ਹਲੇ ਐਂਟਰ ਹੋਏ ਆ, ਯਾਨੀ ਕਿ ਥੋੜ੍ਹੇ ਜਿਹੇ ਨਾਨਕਾ ਮੇਲ ਆਇਆ ਤੇ ਸਾਡੀ ਮਾਸੀ ਦਾ ਪਰਸ ਚੁੱਕ ਹੋ ਗਿਆ, ਜਿਸ ਦੇ ਵਿੱਚ ਦਸ ਲੱਖ ਰੁਪਈਆ, ਗੋਲਡ ਤੇ ਬਾਹਰਲੀ ਕਰੰਸੀ ਸੀਗੀ। ਠੀਕ ਹੈ ਜੀ, ਬਾਹਰਲੇ ਯੂਰੋ, ਦਸ ਲੱਖ ਰੁਪਈਆ ਤੇ ਗੋਲਡ ਸੀਗਾ। ਮੈਨੇਜਰ ਸਾਹਿਬ ਮੈਨੇਜਰ ਸਾਹਿਬ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ।
ਕਹਿੰਦੇ ਕਿ ਦੋ ਤਿੰਨ ਮਿੰਟ ਦਾ
ਠੀਕ ਆ ਜੀ। ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਕੈਮਰੇ ਸਾਡੇ ਬੰਦ ਹੈ, ਚੱਲਦੇ ਨਹੀਂ। ਠੀਕ ਹੈ ਜੀ। ਜੇ ਪੈ- ਐਡਾ ਵੱਡਾ ਰਿਸੋਰਟ ਆ, ਉਹਨਾਂ ਦੇ ਕੈਮਰੇ ਕਿਉਂ ਨਹੀਂ ਚੱਲਦੇ? ਠੀਕ ਆ ਜੀ। ਬਿਜਲੀ ਸਰਕਟ ਨਾਲ ਖਰਾਬ ਹੋਏ ਆ ਤੇ ਉਹਨਾਂ ਨੂੰ ਠੀਕ ਕਰਵਾਉਣਾ ਉਹਨਾਂ ਦਾ ਫਰਜ਼ ਸੀਗਾ ਨਾ। ਇਸ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਸੂਟ ਬੂਟ ਪਾ ਕੇ ਆਇਓ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜ ਦੌੜਦੇ ਕਲੀਅਰ ਦੀਦੇ ਆ। ਉਹਦੇ ਵਿੱਚ ਸਾਡਾ ਕੀ ਦੋਸ਼ ਆ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜ੍ਹੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ ਉਹ?
ਦੋ ਦੋ ਬੰਦੇ ਦੀ ਸੀ।
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਇੱਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹੈ ਨਾ? ਜੋ ਨਹੀਂ, ਕੁਛ ਨਹੀਂ ਪਤਾ।
ਕੋਈ ਪਤਾ ਲੱਗਿਆ ਵੀ ਕਿਹੜੇ ਉਹ ਕਿੱਧਰੋਂ ਗਏ ਮੁੜ ਕੇ ਵਾਪਸੀ ਉਹ?
ਉਹ ਦੇਖੋ, ਗੇ- ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਲਈ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ। ਬਿ- ਬਿਲਕੁਲ ਨਹੀਂ। ਦੇਖਿਓ, ਸੀਸੀਟੀਵੀ ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ ਐਮਸੀ ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀਆਂ।
ਮਾਮਲਾ ਇਹ ਹੈ ਜੀ, ਆ ਵੇਟਰ ਲੈ ਲਿਆ ਜਿਹੜਾ ਵੇਟਰ ਨੂੰ ਪਤਾ ਵਾ, ਉਹ ਜਿਹੜਾ ਹੈਗਾ ਨਾ ਲੈ ਕੇ ਭੱਜਣ ਵਾਲਾ ਪਰਸ, ਉਹ ਲੈ ਕੇ ਭੱਜਾ, ਇਹਦੇ ਮੋਹਰ ਦੀ ਭੱਜਾ ਵਾ। ਇਹਨੂੰ ਇਹਨੂੰ ਸਾਰਾ ਫੇਸ ਬਾਰੇ ਉਹਦੇ ਬਾਰੇ ਪਤਾ ਵਾ, ਇਹਨੂੰ ਪਤਾ ਵਾ ਉਹਦੇ ਬਾਰੇ। ਆ ਜਿਹੜਾ ਅਸੀਂ ਗੱਡੀ 'ਚ ਭਾਲਿਆ ਵਾ, ਇਹਨੂੰ ਸਿਟੀ ਲੈ ਚੱਲੇ, ਸਿਟੀ ਤੇ ਐਫ I R ਕਰਾਉਣੀ ਦਰਜ।
ਤੇ ਤੇ ਕਿੰਨਾ ਕੁ ਨੁਕਸਾਨ ਆ ਸਰ ਇਹਨਾਂ ਦਾ?
ਮਾਤਾ ਲੋ ਨੁਕਸਾਨ ਬਹੁਤ ਜ਼ਿਆਦਾ ਜੀ, ਸੋਨਾ ਪਾਉਂਡ ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ ਦਾ ਸੋਨਾ।
ਫਿਰ ਵੀ ਹਾਂਜੀ, ਫਿਰ ਵੀ ਲਗਭਗ ਕਿੰਨਾ ਕੁ?
ਇਹ ਲਗਭਗ ਤਾਂ ਨਹੀਂ ਜੀ, ਉਹ ਕੋਈ ਗਿਣਤੀ ਨਹੀਂ ਜੀ, ਨੁਕਸਾਨ ਬਹੁਤ ਜ਼ਿਆਦਾ ਵਾ।
ਤੇ ਬੰਦਾ ਫੜ ਲਿਆ ਜੀ?
ਸੋਨਾ, ਡਾਲਰ, ਹਾਂਜੀ ਹਾਂਜੀ।
ਪੌਂਡ, ਡਾਲਰ, ਹੋਰ ਕੀ ਹੈ ਜੀ?
ਸੋ ਉਹੀ ਆ ਵੀ ਪੈਸਾ ਪੂਸਾ ਪੈਸਾ ਪੂਸਾ ਕੈਸ਼ ਆ, ਕੈਸ਼ ਆ।
ਕੈਸ਼ ਵੀ ਆ? ਕੈਸ਼ ਕਿੰਨਾ ਜੀ?
ਕੈਸ਼ ਕਿੰਨਾ ਕੁ ਹੋਊਗਾ ਜੀ?
ਢਾਈ ਤਿੰਨ ਲੱਖ ਕਹਿੰਦੇ ਆ।
ਢਾਈ ਤਿੰਨ ਲੱਖ, ਤਿੰਨ ਲੱਖ ਦੇ ਲਾਗੇ ਲਾਗੇ, ਢਾਈ ਤਿੰਨ ਲੱਖ ਦੇ ਲਾਗੇ ਇੰਨਾ ਕੁ ਕੈਸ਼ ਆ ਜੀ।
ਹਾਂਜੀ।
ਸੋਨਾ ਵਾ ਤੇ ਬਾਕੀ ਡਾਲਰ ਪਾਉਂਡ ਜਿਹੜੇ ਉਹ ਵੱਖਰੇ ਉਹ।
ਮੋਬਾਈਲ ਵੀ ਆ।